ਹਾਂਜੀ, 2.5 ਮੀਟਰ ਸ਼ਰਟ ਰਹੇਗਾ ਕਾਟਨ ਕੋਰਾ, ਆਲ ਓਵਰ ਵਰਕ ਮਿਲੇਗਾ ਸ਼ਰਟ ਤੇ। 2.5 ਮੀਟਰ ਇਸ ਦੇ ਨਾਲ ਕਾਟਨ ਕੋਰਾ ਦੀ ਪਲੇਨ ਬਾਟਮ ਰਹੇਗੀ। 550 ਚ ਬਾਈ ਕਰ ਸਕਦੇ ਹੋ। ਲੈਸ ਤੇ ਇਹ ਸੂਟ ਨੇ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ, 175 ਵੱਡੇ ਪਣੇ ਦੇ ਵਿੱਚ ਪ੍ਰਿੰਟਡ, ਪਲੇਨ ਇਸ ਦੇ ਨਾਲ ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੇ ਵਿੱਚ। ਵਿਦਆਊਟ ਦੁਪੱਟਾ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। 450 ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਬਾਈ ਕਰ ਸਕਦੇ ਹੋ। ਸ਼ਰਟ ਰਹੇਗਾ ਪਿਓਰ ਕਾਟਨ ਚਿਕਨ ਦਾ, hand paint and block printed shirt ਰਹੇਗਾ 2.5 ਮੀਟਰ, ਪਿਓਰ ਕਾਟਨ ਦੀ ਬਾਟਮ ਰਹੇਗੀ 2.5 ਮੀਟਰ, ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ ਕਾਟਨ ਦਾ ਮਲਮਲ ਵਰਕ ਵਾਲਾ। 1430 ਵਿੱਚ ਬਾਈ ਕਰ ਸਕਦੇ ਹੋ। ਆਲ ਓਵਰ 3.5 ਮੀਟਰ ਵੱਡੇ ਪਣੇ ਦੇ ਵਿੱਚ ਰਿਓਨ ਕਾਟਨ ਦਾ ਸੂਟ ਰਹੇਗਾ, ਡਿਜ਼ਾਈਨਰ ਦੁਪੱਟਾ ਨਾਲ ਰੈਡੀ ਹੋਇਆ। 2.5 ਮੀਟਰ ਦੁਪੱਟਾ ਰਹੇਗਾ, ਮਲਮਲ ਕਾਟਨ ਦਾ ਜਾਂ ਕੋਟਾ ਡੋਰੀਆ ਦਾ ਦੁਪੱਟਾ ਐਡ ਕੀਤਾ ਹੋਇਆ। 899 ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਮਸ਼ੀਨ ਵਰਕ ਕੇ ਸੂਟ ਰੈਡੀ ਕੀਤੇ ਹੋਏ ਨੇ। ਘੇਰੇ ਤੇ ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵਰਕ ਮਿਲੇਗਾ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। 890 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਤੁਸੀਂ ਆਰਡਰ ਤੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਪਿਓਰ ਕਾਟਨ ਦਾ, ਆਲ ਓਵਰ ਸੂਟ ਰਹੇਗਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬੀਬਾ ਕਾਟਨ ਰਹੇਗੀ, pure cambric cotton, digital print. 3.5 metre ਵੱਡੇ ਪਣੇ ਦੇ ਵਿੱਚ ਸੂਟ ਮਿਲੇਗਾ, 2.5 ਮੀਟਰ ਦਾ ਦੁਪੱਟਾ ਰਹੇਗਾ। 700 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਬਾਈ ਕਰ ਸਕਦੇ ਹੋ। ਦੁਪੱਟਾ ਸ਼ਿਫੋਨ ਦਾ ਟਾਈ ਡਾਈ ਰਹੇਗਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰੋਗੇ, ਉਸ ਦਾ ਸਕਰੀਨਸ਼ਾਟ WhatsApp number mention ਹੈ, ਉਸ ਤੇ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੁੰਦਾ ਇਹਨਾਂ ਸੂਟਾਂ ਦਾ, ਡਿਜੀਟਲ ਪ੍ਰਿੰਟ ਰਹੇਗਾ। 2300 ਦੇ ਵਿੱਚ ਤੁਸੀਂ 5 ਮੀਟਰ ਇਹ ਸੂਟ ਬਾਈ ਕਰ ਸਕਦੇ ਹੋ। ਇਸ ਸੂਟਾਂ ਦੇ ਉੱਪਰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ। ਇਹ ਵਾਲਾ ਫੈਬਰਿਕ ਬਹੁਤ ਹੀ ਬੈਸਟ ਹੁੰਦਾਗਾ। ਤੁਸੀਂ ਬਾਹਰ ਅੰਦਰ ਰਿਸ਼ਤੇਦਾਰੀ ਦੇ ਵਿੱਚ ਪਾਉਣ ਦੇ ਲਈ ਇਹ ਸੂਟ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ। ਵਿਦਆਊਟ ਲੈਸਸ ਵੀ ਤੁਸੀਂ ਸਟਿਚ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਇਹ ਵਾਲੇ ਸੂਟ। ਇਹ ਰਹਿਣਗੇ ਆਪਣੇ ਕੋਲ ਪਿਓਰ ਵਿਸਕੋਸ ਸੌਫਟ ਕਾਟਨ ਰਹੇਗੀ, ਫਰੰਟ ਤੇ ਵਰਕ ਰਹੇਗਾ, ਬਾਟਮ ਵੀ ਕਾਟਨ ਦੀ ਰਹੇਗੀ, ਸੌਫਟ ਕਾਟਨ ਦੀ, ਦੁਪੱਟਾ ਵੀ ਸੌਫਟ ਕਾਟਨ ਮਸਲੀਨ ਦਾ ਰਹੇਗਾ। 815 ਚ ਬਾਈ ਕਰ ਸਕਦੇ। ਆਪਾਂ ਹਰ ਇੱਕ ਵੀਡੀਓ ਵਿੱਚ ਆਫਰ ਲੈ ਕੇ ਆਉਣੇ ਆ। ਇਹਨਾਂ ਸੂਟਾਂ ਤੇ ਆਫਰ ਆਈ ਹੋਈ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹ ਆਫਰ ਹੈ ਪ੍ਰਿੰਟਡ ਸ਼ਰਟ ਕੈਮਰਿਕ ਕਾਟਨ ਦੀ 2.5 ਮੀਟਰ, 2 ਮੀਟਰ ਚਿਕਨ ਦਾ ਪਲਾਜ਼ੋ ਮਿਲੇਗਾ, ਵਿਦਆਊਟ ਦੁਪੱਟਾ ਸੂਟ ਰਹਿਣਗੇ। 425 ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ।
ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਕਿੱਦਾਂ ਦਾ ਲੱਗਦੀ ਹੈ ਸਾਡੀ ਕਲੈਕਸ਼ਨ ਤੁਹਾਨੂੰ। ਔਰ ਇਹ ਵਾਲੇ ਆਲ ਓਵਰ ਸੂਟ ਰਹਿਣਗੇ ਕੈਮਰਿਕ ਕਾਟਨ ਦਾ। ਇੱਕ ਸੂਟ ਬਾਈ ਕਰੋਗੇ ਤਾਂ 400 ਦਾ, ਦੋ ਸੂਟ ਬਾਈ ਕਰੋਗੇ ਤਾਂ 750 ਵਿੱਚ ਤੁਹਾਨੂੰ ਮਿਲ ਜਾਣਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਬਹੁਤ ਬਹੁਤ ਧੰਨਵਾਦ।